Matta TV ਵਾਲੇ ਤਾਂ ਫਿਰ ਇੱਥੇ ਮੀਂਹ ਪਵਾਈ ਜਾਂਦੇ, ਵੇਖ ਲਓ ਰੋੜੀ ਕਪੂਰੇ ਇਹ ਅੱਡੇ ਦੇ ਉੱਤੇ ਤੇ ਫੁੱਲ ਮੀਂਹ ਪੈ ਰਿਹਾ।
ਰਵਿੰਦਰ ਕੁਮਾਰ ਬਿਜਲੀ।
ਤੇ ਕੀ ਨਾਂ ਦੁਕਾਨ ਦਾ ਆਪਣੀ ਦਾ?
ਰਵਿੰਦਰ ਕੁਮਾਰ ਇਲੈਕਟ੍ਰੀਸ਼ਨ।
ਮਾੜਾ ਉੱਚਾ ਬੋਲ।
ਰਵਿੰਦਰ ਕੁਮਾਰ ਇਲੈਕਟ੍ਰੀਸ਼ਨ।
ਰਵਿੰਦਰ ਕੁਮਾਰ ਇਲੈਕਟ੍ਰੀਸ਼ਨ। ਅਸੀਂ ਖੜੇ ਆ ਰੋੜੀ ਕਪੂਰੇ ਸਾਡੇ ਬਾਈ ਦੀ ਦੁਕਾਨ ਤੇ। ਤੇ ਆਹ ਸਾਡਾ ਪੁੱਤ ਆ, ਪੁੱਤ ਹੀ ਲੱਗਦਾ ਨਾ ਆਪਣਾ,
ਪੋਤੀ ਹੈ, ਭਤੀਜਾ ਪੋਤੀ ਹੁੰਦੇ।
ਭਤੀਜਾ ਪੁੱਤ ਹੀ ਹੁੰਦਾ। ਮੀਂਹ ਪਈ ਜਾਂਦਾ ਬਾਈ ਫੁੱਲ ਤੇ ਨਜ਼ਾਰੇ ਲੈ ਲਏ ਆ ਤੇ ਲੁੱਟ ਰਹੇ ਆ। ਹਾਂਜੀ ਮਿੱਤਰੋ, ਕਮੈਂਟ ਕਰਕੇ ਖਾਓ ਅੱਜ ਫਿਰ, ਖਾਓ ਪੀਓ ਤੇ ਇੰਜੋਏ ਕਰੋ ਤੁਸੀਂ।
ਅੱਜ ਖਾਓ ਪੀਓ ਤੇ ਇੰਜੋਏ ਕਰੋ। ਅੱਜ ਰੱਬ ਨੇ ਮਸਾਂ ਸਿਆਲ ਲਿਆਂਦੇ ਆ।
ਮਸਾਂ ਸਿਆਲ ਆ ਰਿਹਾ ਹਨਾ।
ਅੱਜ ਮਸਾਂ ਸਿਆਲ ਬਣਿਆ।
ਹਾਂ ਹਾਂਜੀ ਮਿੱਤਰੋ, ਕਿਹੜਾ ਜੁੜਿਆ ਮਾੜਾ ਜਿਹਾ ਦੱਸਿਓ,
ਸਿਆਲ ਦਾ ਪਹਿਲਾ ਦਿਨ ਅੱਜ।
ਸ਼ੇਅਰ ਕਰ ਦਿਓ। ਅੱਜ ਪਹਿਲਾ ਦਿਨ ਆ ਸਿਆਲ ਦਾ ਹਨਾ,
ਸਿਆਲ ਦਾ ਪਹਿਲਾ ਦਿਨ ਹੈ ਬਈ ਅੱਜ, ਇੰਜੋਏ ਕਰੋ, ਖਾਓ ਪੀਓ, ਲਾਈਕ ਕਰੋ,
ਇੰਜੋਏ ਕਰੋ, ਖਾਓ ਪੀਓ ਮਿੱਤਰੋ, ਖਾਓ ਪੀਓ ਮਿੱਤਰੋ, ਐਸ਼ ਕਰੋ, ਪਰ ਦਿਲ ਨਾ ਦਿਖਾਇਓ ਕਿਸੇ ਦਾ ਹਨਾ।
ਦਿਲ ਨਾ ਦਿਖਾਇਓ ਕਿਸੇ ਦਾ।
ਹਾਂ ਹੋਰ ਵੀ ਕੀ ਹਾਲ ਆ? ਪੰਜ ਜਣੇ ਜੁੜ ਗਏ, ਸ਼ੇਅਰ ਕਰ ਦਿਓ, ਸ਼ੇਅਰ ਕਰ ਦਿਓ। ਐ ਹੈ ਸੱਚ ਆ ਗਿਆ।
ਰਾਜੂ ਮੱਤਾ ਟੀਵੀ। ਸਾਡੇ ਪੈਰ ਹੀ ਗਰਮ ਆ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਕਿਹੜਾ ਬੰਦਾ? ਹਾਂ
ਕੀ ਲਿਖਿਆ ਵੇਖ ਉੱਧਰ।
ਸਫਰ ਟੀਵੀ ਆ ਕਿਹੜਾ ਬੰਦਾ?
ਇਹ ਮੈਨੂੰ ਵੇਚੀ ਨਹੀਂ ਆਉਂਦੀ। ਕਿਹੜਾ
ਨਹੀਂ ਤਾਂ ਮਿਸ਼ਨ ਸੱਚ ਕਰਮੀ ਆ। ਤੇ ਕਿਵੇਂ ਕਰਮਜੀਤ ਸਿੰਘ ਆਹ ਵੇਲਾ ਵੀ ਤੂੰ ਕਹਿੰਦਾ ਮੀਂਹ ਨਹੀਂ ਪੈਂਦਾ।
ਪਹਿਲਾ ਦਿਨ ਹੈ ਸਿਆਲ ਦਾ ਮਹਿਸੂਸ ਹੋਇਆ।
ਮੈਂ ਆ ਬਿਜਲੀ ਵਾਲੀ ਦੁਕਾਨ 'ਚ ਬੈਠੇ ਆ, ਮੀਂਹ ਸਿਆਲ ਦਾ ਪਹਿਲਾ ਦਿਨ ਐ ਫੁੱਲ ਮੀਂਹ ਪਈ ਜਾਂਦਾ ਬਈ, ਠੰਡ ਹੋਈ ਪਈ ਆ, ਨਜ਼ਾਰੇ ਲਈ ਜਾਂਦੇ ਆ, ਨਜ਼ਾਰੇ ਲੁੱਟੀ ਆਉਣੇ ਆ।
ਸਿਆਲ ਦਾ ਪਹਿਲਾ ਦਿਨ ਮਹਿਸੂਸ ਹੋਇਆ ਅੱਜ। ਕਲਿੱਪ ਲੱਗੀ।
ਨਜ਼ਾਰੇ ਨਜ਼ੂਰੇ ਤਾਂ ਕਾਹਦੇ ਆ ਬਈ। ਸ਼ੇਅਰ ਕਰ ਦਿਓ ਫੁੱਲ ਵੀਡੀਓ ਮਾੜੀ ਐ ਧਮਾਕਾ ਬਣਾ ਦਿਓ।
ਸਾਰੇ ਲੋਕਾਂ ਨੂੰ ਰਾਹਤ ਮਿਲੀ ਗਰਮੀ ਤੋਂ,
ਤੇ ਕਿੱਥੇ ਕਿੱਥੇ ਮੀਂਹ ਪੈ ਰਿਹਾ ਜ਼ਰੂਰ ਦੱਸੋ,
ਸਾਰੀ ਦੁਨੀਆ ਨੂੰ ਰਾਹਤ ਮਿਲੀ ਅੱਜ। ਬੜੀ ਖੁਸ਼ੀ ਦਾ ਦਿਨ ਅੱਜ।
ਕਿੱਥੇ ਕਿੱਥੇ ਮੀਂਹ ਪੈ ਰਿਹਾ ਬਈ। ਤਿੰਨ ਜਣੇ ਜੁੜੇ ਆ, ਇੱਕ ਦੋ ਜਣੇ ਹੀ ਰਹਿ ਗਏ, ਕੀ ਗੱਲ ਆ?
ਰਾਜੂ ਐ ਕਹਿ, ਰਾਜੂ ਐ ਕਹਿ, ਮੈਂ ਅੱਜ ਬੜਾ ਖੁਸ਼ੀ ਦਾ ਦਿਨ ਹੈ।
ਅੱਜ ਖੁਸ਼ੀ ਦਾ ਦਿਨ ਹੈ,
ਅੱਜ ਮੀਂਹ ਪਿਆ, ਬੜਾ ਖੁਸ਼ੀ ਦਾ ਦਿਨ, ਠੰਡ ਹੋਈ
ਠੰਡ ਹੋਈ ਹੈ ਅੱਜ, ਬੜਾ ਖੁਸ਼ੀ।
ਅੱਜ, ਬੜਾ ਖੁਸ਼ੀ ਦਾ ਦਿਨ ਰੱਬ ਨੇ ਦਿੱਤਾ।
ਤੇ ਮੈਨੂੰ ਲੱਗਦਾ ਤੇਰੇ ਵਾਸਤੇ ਵੀ ਖੁਸ਼ੀ ਦਾ ਦਿਨ ਆ ਨਾ, ਗਰਮੀ ਜੀ ਸੀ ਪਹਿਲਾਂ ਨਾ, ਨਜ਼ਾਰਾ ਜਿਹਾ ਨਹੀਂ ਆਉਂਦਾ ਜਿਹੜਾ।
ਅੱਜ ਨਜ਼ਾਰਾ ਜਿਹਾ ਆਇਆ, ਬਿਜਲੀ ਦਾ ਕੰਮ ਕਰਨਾ ਨਜ਼ਾਰਾ ਹੋ ਗਿਆ।
ਨਹੀਂ ਕੰਮ ਤਾਂ ਮੈਨੂੰ ਲੱਗਦਾ ਕੋਈ ਹੋਰ ਵੀ ਕਰੇਗਾ ਤੂੰ ਅੱਜ ਹਨਾ।
ਉਹ ਤਾਂ ਚੱਲੀ
ਨਜ਼ਾਰੇ ਲੈਂਦਾ ਇਹ ਵੀ। ਇਹ ਬਈ ਦੱਸੋ ਬਈ ਕਿਹਨੂੰ ਕਿਹਨੂੰ ਅੱਜ ਨਜ਼ਾਰੇ ਆਉਣਗੇ? ਠੰਡ ਅੱਜ ਹੋਈ ਆ, ਠੰਡ ਦਾ ਪਹਿਲਾ ਦਿਨ। ਦੱਸੋ ਵੀ ਮਿੱਤਰੋ,
ਅੱਜ ਵੀ ਮਿਹਰ ਕੀਤੀ ਰੱਬ ਨੇ,
ਅੱਜ ਕਰੀ ਆ ਮਿਹਰ ਰੱਬ ਨੇ ਆਪਣੇ ਤੇ, ਤੇ ਠੰਡ ਹੋ ਚੁੱਕੀ ਆ।
Enjoy ਕਰੋ।
Enjoy ਕਰੋ। ਕਿਹਨੂੰ ਕਿਹਨੂੰ ਨਜ਼ਾਰੇ ਆਉਣਗੇ ਅੱਜ ਠੰਡ ਦੇ? ਠੰਡ ਦੇ ਕਿਹੜੇ ਕਿਹੜੇ ਬੰਦੇ ਨਜ਼ਾਰੇ ਲੈਣਗੇ, ਸਾਰੇ ਜਾਣੇ ਦੱਸੋ। ਕੋਈ ਤਾਂ ਮੀਟ ਬਣਾਊਗਾ ਹੈ ਬਈ, ਲਾਈਵ ਆ।
ਸਾਰੇ ਮੌਜ ਸਾਰੇ ਮੌਜ।
ਕੋਈ ਤਾਂ ਮੀਟ ਬਣਾਊਗਾ ਅੱਜ, ਕੋਈ ਸ਼ਰਾਬ ਪੀਊਗਾ, ਕੋਈ ਕਿਵੇਂ ਕਰੂਗਾ, ਕਿਵੇਂ ਕਰੂਗਾ।
ਮੱਤਾ ਪਾਈ
ਤੂੰ ਜੂੜ ਤੇ ਕੱਢੀ ਜਾਂਦਾ ਉਹਦੇ ਘਰ, ਮੈਂ ਕੱਢ ਕੇ ਦਵਾਂ। ਕਹਿੰਦਾ ਉਹੀ ਭਰ ਲਾ ਸਾਂ ਯਾਰ।
ਨਹੀਂ ਯਾਰ,
ਆਹ ਵਾਲਾ ਤੈਨੂੰ ਕੱਢ ਦਿੰਦੇ ਆ,
ਹਾਂ
ਇੱਥੇ ਪਾ।
ਇਹਨੂੰ ਕੀ ਭਰਨਾ ਮੈਂ ਐਵੇਂ ਜਾਂਦਾ ਐਵੇਂ
ਨਹੀਂ ਨਹੀਂ, ਇੱਕ ਮਿੰਟ।
ਤੇਰੀਆਂ ਹੋਣਗੀਆਂ ਬਹੁਤ ਫੋਟੋ।
MATTA TV
ਮੱਤਾ.com
ਆ ਗਿਆ ਲੈ।
ਅੱਜ ਫੇਰ ਉਹੀ ਗੱਲ ਕਾਲੀ ਕਰੀ
ਇਹ ਆ ਲਾਈਵ ਆ ਗਿਆ ਆਪਣਾ,
ਚਾਚੇ ਦੀ ਵੀਡੀਓ ਆ ਗਈ।
ਆ ਲਾਈਵ ਆ ਗਿਆ।
ਆਵੇਗਾ ਤਾਂ ਤੇਰੀ ਵੀਡੀਓ ਬਣਾ ਦੂੰਗੀ।
ਹੁਣ ਵੇਖ, ਆਈ ਜਾਂਦਾ ਨਾ ਮੋਬਾਈਲ 'ਚ ਤੂੰ ਹੈਂ?
ਤੇਰੀ ਆਵਾਜ਼ ਆਈ ਹੈ।
ਹਾਂਜੀ ਮਿੱਤਰੋ, 11 ਜਣੇ ਜੁੜ ਗਏ ਤੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਕਮੈਂਟਾਂ 'ਚ ਦੱਸੋ ਕਿੱਥੇ ਕਿੱਥੇ ਮੀਂਹ ਪੈ ਰਿਹਾ ਅੱਜ, ਤੇ ਕਿੱਥੇ ਕਿੱਥੇ ਮੀਂਹ ਪੈ ਰਿਹਾ, ਕਿਹਨੇ ਕਿਹਨੇ ਅੱਜ ਨਜ਼ਾਰੇ ਲੈਣੇ ਆ, ਨਜ਼ਾਰੇ ਲੁੱਟਣੇ ਆ। ਕਿਉਂ ਮੀਂਹ ਅੱਜ ਆਪਣਾ ਪਹਿਲਾ ਦਿਨ ਆ ਠੰਡ ਦਾ, ਪੰਜਾਬ ਦੀ ਠੰਡ ਦਾ ਅੱਜ ਪਹਿਲਾ ਦਿਨ ਹੀ ਆ ਇੱਕ ਹਿਸਾਬ ਦਾ, ਤੇ ਨਜ਼ਾਰੇ ਵੇਖੀ ਆਉਂਦੇ ਅੱਜ।
ਸਾਰਿਆਂ ਦੀ ਸਿਹਤ ਨੂੰ ਰਾਹਤ ਮਿਲੀ ਹੈ।
ਹਾਂ, ਨਹੀਂ ਨਹੀਂ, ਗਰਮੀ ਤੋਂ ਰਾਹਤ ਮਿਲੀ ਆ ਥੋੜੀ ਜੀ, ਥੋੜੀ ਜੀ ਕਿਉਂ, ਪੂਰੀ ਪੂਰੀ ਰਾਹਤ ਮਿਲੀ ਅੱਜ। ਹਾਂ, ਗਰਮੀ ਤੋਂ ਰਾਹਤ ਮਿਲੀ ਆ। ਤੇ ਮਿੱਤਰੋ ਸ਼ੇਅਰ ਕਰ ਦਿਓ ਮਿੱਤਰੋ ਫੁੱਲ ਸਾਡਾ ਲਾਈਵ ਐ ਪਹੁੰਚਾ ਦਿਓ ਵੀਡੀਓ।
ਗਰਮੀ ਬਹੁਤ ਸੀ।
ਫਿਲਮਾਂ ਕਿਹੜੇ ਕਿਹੜੇ ਵੇਂਦੇ ਹੁੰਦੇ ਆ ਸਾਡੀਆਂ ਫਿਲਮਾਂ ਕਿਹੜੇ ਵੇਂਦੇ ਹੁੰਦੇ ਆ, ਵੀਡੀਓ ਜਿਹੜੀਆਂ ਬਣਾਉਣੇ ਹੁੰਦੇ ਆ ਅਸੀਂ, ਉਹ ਕਿਹੜੇ ਕਿਹੜੇ ਬੰਦੇ ਵੇਂਦੇ ਹੁੰਦੇ ਆ, ਸਾਨੂੰ ਕਮੈਂਟ ਕਰਕੇ ਦੱਸੋ ਜ਼ਰੂਰ।
ਰਾਜੂ ਦਾ ਮੁੰਡੇ ਲੱਗਦਾ ਮਾਰ ਬੈਠਾ।
ਤੇ
ਸਹੀ ਗੱਲ ਆ, ਗੱਲਾਂ ਇਹ ਤੇਰੇ ਵਾਂਗੂ ਹੀ ਆ।
ਇਹਦਾ ਫੋਨ ਆ ਗਿਆ।
ਕਾਲ ਆ ਗਿਆ।
ਮੈਂ ਚੱਕ ਲੈ।
ਹਾਂਜੀ, ਕਾਲ ਆ ਗਈ।
ਹੈਲੋ।
ਤੇ ਤਾਂ ਚੱਕੀ ਨਹੀਂ ਜਾਣੀ।
ਅੱਜ ਮੈਂ ਕਿਹਾ ਚੱਕ ਲੈ ਕਿਤੇ ਆ ਗਿਆ ਮੰਗਾ।
ਤੇ ਕਿਹੜੇ ਕਿਹੜੇ ਬੰਦੇ ਕੌਣ ਕੌਣ ਆਪਣੀਆਂ ਵੀਡੀਓ ਵੇਖਦੇ ਹੁੰਦੇ ਆ
ਆ ਵੇਖੋ, ਆ ਸਪੀਡ ਫੁੱਲ ਚੱਲੀ ਜਾਂਦੀ ਆ।
ਯਾਰ? ਇੱਕ ਕਿੰਨੇ ਜਣੇ ਲਾਈਵ ਦੇ ਵਿੱਚ ਜੁੜਨਗੇ?
ਲਾਈਕ ਕਰ ਦਿਓ ਵੱਧ ਤੋਂ ਵੱਧ, ਧੰਨਵਾਦ ਬਾਈ ਤੁਹਾਡਾ।
ਜੋੜ ਦੋ, ਫੁੱਲ ਜੁੜ ਜੋ। ਹਾਂਜੀ ਮਿੱਤਰੋ, ਲਾਈਵ ਹੁਣ ਕੱਟਦੇ ਆ ਤੁਹਾਡਾ। ਸ਼ੇਅਰ ਵੀਡੀਓ, ਫੋਨ ਆਈ ਜਾਂਦਾ ਯਾਰ ਮੱਲੋ ਮੱਲੀ।
ਲਾਈਵ ਵਾਲਿਆਂ ਦਾ ਹੀ ਹੋਊਗਾ।
ਬਾਈ ਜੀ ਫੋਨ ਨਾ ਲਾਓ, ਜੇ ਲਾਈਵ ਵੇਣਾ ਤਾਂ ਤੂੰ ਨਾ ਲਾ ਫੋਨ ਅਜੇ। ਅਜੇ 15-20 ਮਿੰਟ ਦਾ ਹੋ ਜਾਣ ਦਿਓ, ਥੋੜਾ ਜਿਹਾ ਲੰਮਾ ਹੋ ਜਾਣ ਦਿਓ ਲਾਈਵ।
ਪਹਿਲਾਂ ਬੰਦਾ ਕਿ ਲਾਈਵ ਲੰਮਾ ਹੋ ਜਾਂਦਾ, ਸਿੱਧਾ ਹੀ
ਜਾ ਬਈ ਯਾਰ, ਕੀ ਕਰ
ਥੋੜਾ ਜਿਹਾ ਲੰਮਾ ਹੋ ਜਾਣ ਦਿਓ।
ਲਾਈਵ ਆ ਮੁੜ ਕੇ
ਜਾ ਤੇਰੇ ਆ ਚੇਰ।
ਗਲਤ ਬੋਲਦਾ ਇਹ ਥੋੜਾ ਜਿਹਾ ਬਈ, ਸੌਰੀ ਬਈ, ਉਹ ਕਹਿੰਦਾ ਵੀ ਖਾਧੀ ਪੀਤੀ ਹੋ ਜਾਂਦਾ।
ਖਾਧੀ ਪੀਤੀ ਖਾਣ ਪੀਣ ਨੂੰ ਆਪਾਂ ਕਿਹੜਾ ਬੋਤਲ ਧਰੀ ਬੈਠੇ ਆ। ਹੋਰ ਬਈ ਮਿੱਤਰੋ,
ਨਹੀਂ ਹਟੇ ਬਾਅਦ ਵੀ
ਮੀਂਹ ਦਾ ਫਿਰ ਪਵਾ ਕੇ ਹਟਣਾ ਸੀ।
ਮਜ਼ਾ ਹੀ ਮੈਂ ਕਹਿੰਦਾ ਲਾਈਵ ਨਾ ਹੋ ਕਹੀਂ ਨਾ। ਲਓ ਜੀ, ਮੋਟਰਸਾਈਕਲ ਖਰਾਬ ਹੋ ਗਿਆ, ਮੀਂਹ ਇਹੋ ਜਿਹਾ ਪਿਆ ਗਾ। ਇੱਧਰ ਵੇਖੋ ਬਾਈ ਦਾ ਵਿਚਾਰਾ।
ਹਾਂ ਬਾਈ ਦੇ ਮੋਟਰਸਾਈਕਲ 'ਚ ਯਾਰ ਪਾਣੀ ਪੈ ਗਿਆ ਮੈਨੂੰ ਲੱਗਦਾ ਯਾਰ। ਕੀ ਗੱਲ ਹੋ ਗਈ? ਬੰਦ ਹੋ ਗਿਆ? ਬੰਦ ਹੋ ਗਿਆ। ਕਰ ਲਾ ਫਿਰ ਸਟਾਰਟ ਯਾਰ।
ਚਲੋ ਕੋਈ ਨਾ, ਮਸਾਂ ਠੰਡ ਪਈ ਸੀ, ਸਟਾਰਟ ਕਰਨਾ ਸੌਣਾ ਕਿ ਜ਼ਰੂਰੀ ਹੈ।
ਕਹਿੰਦੇ ਬਈ ਚੱਲੀ ਨਹੀਂ ਜਾਂਦਾ ਮੋਟਰਸਾਈਕਲ ਕਹਿੰਦੇ।
ਹਾਂ,
ਕਹਿੰਦੇ ਰੱਬ ਨੇ ਠੰਡ ਕੀਤੀ ਤੇ ਮੋਟਰਸਾਈਕਲ ਬੰਦ ਹੋਣ ਲੱਗ ਗਏ।
ਮੋਟਰਸਾਈਕਲ 'ਚ ਵਿਚਾਰੇ ਦੇ ਯਾਰ ਪਾਣੀ, ਮੋਟਰਸਾਈਕਲ ਬੰਦ ਹੋਣ ਲੱਗ ਗਏ। ਲਾਈਵ ਮੀਂਹ ਪੈਣੋਂ ਹਟ ਨਹੀਂ ਰਿਹਾ ਗਾ ਨਾ।
ਜੇ ਵੇਖੀਏ ਸੁੱਖ ਵੀ ਆ ਤਾਂ ਦੁੱਖ ਵੀ ਆ,
ਕਰਮਜੀਤ ਬਾਈ, ਮੈਂ ਮੀਂਹ ਪਈ ਜਾਂਦਾ ਤੈਨੂੰ ਲਾਈਵ ਦੇ ਵਿੱਚ ਵਿਖਾਈ ਜਾਂਦਾ। ਜਿੰਨਾ ਚਿਰ ਮੀਂਹ ਨਹੀਂ ਹਟਦਾ ਮਾੜਾ ਯਾਰ, ਮੈਂ ਭਿੱਜ ਜੂੰਗਾ ਮੋਟਰਸਾਈਕਲ ਤੇ ਹੈਗਾ। ਓਨਾ ਚਿਰ ਨਹੀਂ ਮੈਂ ਤੇਰੇ ਕੋਲੇ ਆਉਂਦਾ ਗਾ। ਫੋਨ ਲਾਈ ਆ, ਜਿਹੜਾ ਕੋਈ ਮਰਜ਼ੀ ਕਰੀ ਜਾ। ਆ ਮੈਂ ਦੁਕਾਨ ਤੇ ਬੈਠਾ ਇੱਥੇ ਤੇ ਮੀਂਹ ਆ ਬਾਹਲਾ।
ਸੁੱਖ ਵੀ ਆ ਦੁੱਖ ਵੀ ਆ ਮੀਂਹ ਦਾ।
ਕਿਵੇਂ ਬਾਪੂ, ਮੀਂਹ ਪੈ ਗਿਆ? ਉਹ ਤਾਂ ਠੰਡ ਹੋ ਗਈ ਅੱਜ ਨਾ।
ਇੱਕ ਹੋਰ ਬੰਦ ਹੋ ਗਿਆ ਜੀ, ਇੱਕ ਬੰਦ ਹੋਰ ਹੋ ਗਿਆ ਜੀ।
ਹਾਂਜੀ ਮਿੱਤਰੋ,
ਇੱਕ ਹੋਰ ਹੋ ਗਿਆ,
ਮੀਂਹ ਹਟ ਗਿਆ ਜੇ ਜਮਾ
ਬੰਦ ਹੋ ਗਿਆ ਇੱਕ ਹੋਰ।
ਇੱਥੇ ਯਾਰ, ਇੱਥੇ ਤਾਂ ਮੀਂਹ ਹਟ ਗਿਆ ਤੇ ਇੱਥੇ ਤਾਂ ਪਈ ਜਾਂਦਾ ਨਾ। ਆਹ ਵੇਖ ਲੈ ਯਾਰ,
ਮੋਟਰਸਾਈਕਲ ਬੰਦ ਹੋਈ ਜਾਂਦੇ ਆ।
ਸਬੂਤ ਸਾਡੇ ਕੋਲ ਮੋਟਰਸਾਈਕਲ।
ਆਹ ਲੈ ਮੋਟਰਸਾਈਕਲ ਬੰਦ ਹੋ ਗਿਆ, ਇੱਕ ਬੰਦ ਹੋ ਗਿਆ, ਫਿਰ ਦੂਜਾ ਬੰਦ ਹੋ ਗਿਆ, ਫਿਰ ਆ ਬਾਈ ਤੀਜਾ ਰੇੜ ਕੇ ਲਈ ਜਾਂਦਾ। ਵੇਖ ਮੋਟਰਸਾਈਕਲ ਬੰਦ ਹੋਈ ਜਾਂਦੇ ਯਾਰ, ਉਹਦਾ ਸਟਾਰਟ ਹੋ ਗਿਆ। ਵੇਖ ਤੇ ਵੇਖ, ਇੰਨਾ ਬੁਰਾ ਹਾਲ ਹੋਇਆ ਪਿਆ। ਮੀਂਹ ਜ਼ਿਆਦੇ ਲੈ ਪਿਆ ਨਾ ਓਏ। ਆਹ ਵੇਖ ਹੁਣ ਫੁੱਲ ਲੈ ਪਿਆ। ਲੈ ਲੈ ਵੇਖ। ਉਹ ਬਾਪੂ ਕਿਉਂ ਭੱਜੀ ਜਾਂਦਾ? ਇੱਥੇ ਖੜ ਜਾ ਅੰਦਰ ਦੁਕਾਨ 'ਚ।
ਇੱਕ ਬਾਬੂ ਪਿੱਛੇ ਆ ਗਿਆ।
ਆਹ ਵੇਖ ਲੋ ਕਿੰਨਾ ਮੀਂਹ ਪਈ ਜਾਂਦਾ। ਮੀਂਹ ਕਿਹੜਾ ਬੰਦਾ ਕਹਿੰਦਾ ਮੀਂਹ ਹਟ ਗਿਆ? ਲੈ ਮੀਂਹ ਫੁੱਲ ਪਈ ਜਾਂਦਾ ਇੱਧਰ ਵੇਖ।
ਉਹਦਾ ਬੱਦਲ ਭਰਿਆ ਗਿਆ ਯਾਰ। ਇੱਧਰ ਇੱਧਰ ਆ ਜਾ। ਹਾਂਜੀ, ਇੱਧਰ ਕਰ, ਸਾਈਡ ਤੇ ਕਰ ਲੈ, ਪਿੱਛੇ ਨੂੰ ਕਰ ਲੈ, ਇੱਥੇ ਡਾਲ, ਇੱਧਰ ਡਾਲ।
ਕੁਰਸੀਆਂ ਪਿੱਛੇ ਨੂੰ ਕਰ ਲਾ, ਬਾਪੂ ਨੂੰ ਖੜ ਜਾਂਦੇ ਆ।
ਜਿਹੜਾ ਜਾਣਦਾ ਬੰਦਾ ਦੂਰੋਂ ਹੀ ਆਵਾਜ਼ ਮਾਰ
ਸਹੀ ਗੱਲ ਹੈ। ਹੋਰ ਠੀਕ ਹੈ ਪਰਿਵਾਰ?
ਹੋਰ ਖਰਾਬ। ਹਾਂ, ਠੀਕ ਹੈ। ਇਹਨਾਂ ਨੇ ਘਰੇ ਬਣਾ ਲਾ।
ਆਹ ਲੈ ਲਾ ਇਹਦੇ ਤੇ ਬਹਿ ਯਾਰ, ਬਹਿ ਬਣਾ ਤਾਂ ਇਹ ਤੇ।
ਗਿਆ ਸੀ ਇਹਨਾਂ ਦੀ
ਹਾਂ
ਇੱਥੇ ਬਾਅਦ ਬਹਿ ਜਾ।
ਹਾਂ, ਘਰੇ ਦਾ ਸੰਗਤ ਬੱਚੀ ਬਹੁਤ ਹੈ।
ਆ ਪਿੱਛੇ ਕਰ ਲਓ ਜੀ ਕੁਰਸੀ।
ਇਹਨੇ ਮੋਟਰਸਾਈਕਲ ਰਾਹ 'ਚ ਖਰਾਬ ਕਰ ਦਿਆ।
ਤੇ ਪਤਾ ਲੱਗਦਾ ਉਹੀ ਗੱਲ ਆ, ਚੱਲਦੀ ਕਰਨਾ ਵੀ ਗਾੜੀ ਹੈ।
ਪਹਿਲਾਂ ਤੜਕੇ ਘਰੋਂ ਨਹੀਂ ਤੁਰੇ।
ਇਹਨੂੰ ਦਿਖਾ ਲਾ ਮੋਟਰਸਾਈਕਲ ਵਾਲੇ ਨੂੰ, ਇਹਨੂੰ ਦਿਖਾ ਲਾ ਵੀ ਨਾਲ ਹੀ ਹੈ।
ਇਹ ਚਲਤੀ ਕਾ ਨਾਮ ਗਾੜੀ ਆ।
ਲਿਆ ਮੈਂ ਬਣਾਵਾਂ ਤੁਹਾਡੀ।
ਹੋਰ ਬਈ ਮਿੱਤਰੋ ਕੀ ਹਾਲ ਆ?
ਜਾਣਦੇ ਉਹਨਾਂ ਦੇ ਜੱਥੇ ਬਿਜਲੀ ਵਾਲੇ ਨੂੰ ਜਾਣਦਾ?
ਤੇ ਸ਼ੇਅਰ ਕਰ ਦਿਓ ਵੀਡੀਓ ਵੱਧ ਤੋਂ ਵੱਧ,
ਬਿਜਲੀ ਵਾਲੇ ਜੱਥੇ
ਹਾਂ ਹਾਂ,
ਕਮੈਂਟ ਕਰਕੇ ਦੱਸੋ ਕਿੱਥੇ ਕਿੱਥੇ ਮੀਂਹ
ਕੌਣ ਆ ਉਹ?
ਕਿਹੜਾ ਤੁਹਾਡੇ ਪਿੰਡ ਵਾਲਾ?
ਪੈਂਦਾ ਅੱਜ ਪੰਜਾਬ ਦੇ ਵਿੱਚ। ਮੀਂਹ
ਤੁਹਾਡੇ ਪਿੰਡ ਵਾਲਾ
ਹਾਂ,
ਬਹੁਤ ਜ਼ਿਆਦਾ ਪਈ ਜਾਂਦਾ, ਕਮੈਂਟਾਂ ਦੇ ਵਿੱਚ ਦੱਸੋ।
ਮੈਨੂੰ ਮਿਲ ਕੇ ਜਾਂਦਾ ਹੁੰਦਾ।
ਕਿਹਦਾ ਮੁੰਡਾ ਹੈ?
ਜੇ ਐ ਨਹੀਂ ਦੱਸਿਆ ਕਦੇ ਉਹ ਵੈਸੇ ਵੀ ਉਹ ਜਾਣਦੇ ਆ।
ਮੇਰਾ ਮੁੰਡਾ ਉਹ ਕਹਿੰਦਾ ਬਿਜਲੀ ਜੱਥੇ ਤਾਂ।
ਬੋਦੀਆਂ ਵਾਲਾ ਨਾ, ਬੋਦੀਆਂ ਵਾਲਾ, ਬੋਦੀਆਂ ਵਾਲਾ ਮੁੰਡਾ।
ਹਾਂ, ਕਿਹਦਾ? ਹਾਂ ਹਾਂ, ਦੋਵੇਂ ਕੰਮ ਕਰਦੇ ਬਿਜਲੀ।
ਹਾਂ, ਘਰ ਆਇਆ। ਹਾਂ, ਨਹੀਂ ਉਹ ਬਿਜਲੀ ਦਾ ਦੱਸਿਆ ਤਾਂ ਪਰ ਐ ਨਾ ਐ ਨੀ ਦੱਸਿਆ ਵੀ ਕਿਹਦਾ ਮੁੰਡਾ ਵਾ। ਉਹ ਅਸੀਂ ਮਿਲਦੇ ਬੁਲਾਉਣੇ ਇੱਕ ਦੂਜੇ ਨੂੰ।
ਹਾਂ,
ਇੱਕ ਤਾਂ ਖੜ ਕੇ ਬਣਾ, ਮੇਰੇ ਤੇ ਭਜਾ ਕੇ ਲੈ ਕੇ ਆਉਣਾ। ਖੜ ਕੇ ਬਣਾ,
ਚਾਰ ਫਿਰ ਮੈਂ ਕਿਹਾ ਇੱਕ ਥਾਂ ਫੜ।
ਹੌਲੀ ਹੌਲੀ ਰੱਖ। ਹਾਂ ਸਹੀ।
ਇਹ ਲਾਈਟ
ਅੱਜ ਫਿਰ ਕੀ ਚੱਲੂਗਾ ਅੱਛਾ ਦੁਕਾਨ ਤੇ?
ਅੱਜ ਚੱਲਣਗੇ ਪੱਖੇ, ਕੂਲਰ, ਮਧਾਣੀਆਂ, ਪੀਲੇ ਦੁਕਾਨ ਤੇ ਹੋਰ ਕੀ ਚੱਲਦਾ ਹੁੰਦਾ।
ਗੁੱਡ। ਪੱਕੇ।
ਅੱਜ ਏਸੀ ਬੰਦ, ਪੱਖੇ ਚੱਲਣਗੇ।
ਹਾਂ,
ਇਹ ਵੀ ਚੁੱਪ ਕਰਦੇ।
Enjoy ਕਰੋ ਅੱਜ ਮੀਂਹ 'ਚ।
ਮੀਂਹ ਦਾ ਕਰੋ Enjoy ਅੱਜ।
ਮਸਾਂ ਰੱਬ ਨੇ ਠੰਡ ਲਿਆਂਦੀ ਹੈ ਜੀ, ਧੰਨਵਾਦ ਕਰੋ ਰੱਬ ਦਾ, ਠੰਡ ਕੀਤੀ ਹੈ ਜੀ, ਗਰਮੀ ਦੂਰ ਕੀਤੀ ਰੱਬ ਨੇ ਅੱਜ।
ਪਰਸੋਂ ਪਰਸੋਂ ਕਿ ਚੌਥੇ ਬਾਹਲੀ ਸੀ। ਪਰਸੋਂ ਦੀ ਗੱਲ ਹੀ, ਹਾਂ ਪਰਸੋਂ ਦੀ।
ਸ਼ੁਕਰ ਕਰੋ, ਸ਼ੁਕਰ ਮਾਲਕ ਦਾ।
ਮੀਂਹ ਹਟਦਾ ਨਹੀਂ ਪਿਆ ਜੀ।
ਉਹ ਕੋਈ ਨਹੀਂ।
ਨਾਮ ਜਪੋ, ਜਨਮ ਸੁਧਾਰੋ।
ਹੁਣ ਬੋਲ।
ਨਾਮ ਜਪੋ ਅੱਜ ਰੱਬ ਦਾ, ਠੰਡ ਹੋਈ ਵੈਸੇ। ਸ਼ੁਕਰ ਕਰੋ ਮਾਲਕ ਦਾ ਅੱਜ।
ਮਾਲਕ ਦਾ ਸਿਮਰਨ ਕਰੋ।
ਸਿਮਰਨ ਕਰੋ, ਸਿਮਰਨ ਮਾਲਕ ਦਾ।
ਮਾਲਕ ਦਾ ਸਿਮਰਨ ਕਰੋ।
ਆ ਗਿਆ ਇਹ ਜਸਵਿੰਦਰ ਸਿੰਘ।
ਇਹੀ ਹੈ ਨਾ ਬੰਦਾ ਉਹ।
ਹਾਂ, ਇਹ ਲੈ।
ਲਿਆ ਘੱਟ ਦਈਏ ਯਾਰ ਬਹੁਤ ਆ। ਹਾਂਜੀ ਮਿੱਤਰੋ, ਤੇ ਸਾਨੂੰ ਦੱਸੋ ਅੱਜ ਕਿੱਥੇ ਕਿੱਥੇ ਮੀਂਹ ਪੈ ਰਿਹਾ। ਓਕੇ ਬਾਈ, ਬਾਏ, ਟਾਟਾ। ਤੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਤੇ ਫੋਨ ਫਾਨ ਵੀ ਮੈਨੂੰ ਆਈ ਜਾਂਦੇ ਆ ਤੇ ਲਾ ਲਈਏ ਯਾਰ ਜਿਹਨੇ ਜਿਹਨੇ ਕਰਿਆ। ਤੇ ਹੋਰ ਠੀਕ ਹੋ? ਤੇ ਲੈ ਵੀ ਇਹ ਸਾਡੀਆਂ ਵੀਡੀਓ ਵੇਖੀ ਜਾਂਦਾ। ਕਿਹੜੀਆਂ ਕਿਹੜੀਆਂ ਵੀਡੀਓ ਵੇਖਣਾ ਹੁੰਦਾ ਤੂੰ?
ਜਸਵਿੰਦਰ ਸਿੰਘ,
ਜਸਵਿੰਦਰ ਸਿੰਘ।
ਰਾਜੂ ਸਿੰਘ, ਜਸਵਿੰਦਰ ਸਿੰਘ, ਰਾਜੂ ਸਿੰਘ ਮੱਤੇ ਵਾਲੇ, ਜਸਵਿੰਦਰ ਸਿੰਘ ਜੈਤੋ।
ਠੀਕ ਹੈ।
ਇੱਥੇ ਇੱਥੇ। ਮਾਂ ਪਿਓ ਦੀ ਸੇਵਾ ਕਰਿਆ ਕਰੋ, ਸਹੀ ਗੱਲ ਬਾਈ ਜੀ। ਮਾਂ ਨਾਲੋਂ ਵੱਧ ਕੋਈ ਵੀ ਰੱਬ ਨਹੀਂ ਵੱਡਾ।
ਕਿਹੜੇ ਫਿਰਦਾ ਰੱਬ।
ਸਾਰੀਆਂ ਵੇਣਾ ਨਾ ਫਿਰ ਵੀਡੀਓ ਆਪਣਾ ਫੁੱਲ
ਹਾਂ।
ਲਾਈਕ ਕਮੈਂਟ ਕਰਿਆ ਕਰੋ।
ਲਾਈਕ।
ਲੈ ਕੇ ਤੇ ਕਮੈਂਟ ਕਰਿਆ ਕਰੋ,
ਹਾਂਜੀ ਮਿੱਤਰੋ, ਲਾਈਕ ਤੇ ਕਮੈਂਟ ਕਰੋ ਤੇ ਵੀਡੀਓ ਆਪਣੀਆਂ ਫੁੱਲ ਚੱਲ ਰਹੀਆਂ।
ਵੱਧ ਤੋਂ ਵੱਧ ਕਰਿਆ ਕਰੋ। ਕਿੰਨੀ ਮਿਹਨਤ ਕਰ ਰਹੇ ਆ, ਕਿੰਨੀ ਮਿਹਨਤ ਨਾਲ ਬਣਾਉਂਦੇ ਆ।
ਤੇ ਦੇਖੋ ਬਈ ਕਿੰਨਾ ਜ਼ਿਆਦਾ ਮੀਂਹ ਪੈ ਰਿਹਾ, ਗੱਡੀਆਂ ਵੇਖੋ ਭਿੱਜੀਆਂ ਜਾਂਦੀਆਂ। ਆਹ ਵੇਖੋ ਬਾਪੂ ਭਿੱਜ ਗਏ ਯਾਰ। ਬਾਪੂ ਕਿੱਥੋਂ ਆਇਆ ਬਾਪੂ?
ਬਾਪੂ ਕਿਹੜੇ ਪਿੰਡ ਜਾਣਾ?
ਖੱਚੜ ਖੇਮੋਣ ਆਏ।
ਖੇਮੂ ਨਾਲ ਪਿੰਡ ਆ ਤੇਰਾ?
ਨਹੀਂ, ਖੱਚੜਾ ਬਣਾ।
ਅੱਛਾ, ਪਿੰਡ ਖੱਚੜਾ ਤੇਰਾ।
ਹੈ ਮੈਡਮ ਆਇਆ ਖੱਚੜੇ ਵੀ ਆ ਰਹੇ।
ਖੇਮੂ ਨਾਲ ਕੀ ਕਿਵੇਂ ਗਿਆ ਸੀ?
ਸ਼੍ਰੀ
ਰਿਸ਼ਤੇਦਾਰੀ ਹੈ? ਕਿਹਦੇ ਘਰੇ?
ਇਧਰ ਮੰਦਰ ਕੇ ਬਾਹਰ।
ਠੀਕ ਹੈ, ਖੇਮੂ ਨਾਲ ਰਿਸ਼ਤੇਦਾਰੀ ਸਾਡੀ ਵੀ ਹੈ। ਹੂੰ ਓਕੇ ਬਾਈ, ਟਾਟਾ, ਚੰਗਾ ਮਿੱਤਰੋ।